ਦੀਆਂ ਅਲਾਮਤਾਂ, ਪਹਿਚਾਣ ਦੀਆਂ ਨਿਸ਼ਾਨੀਆਂ, ਜਿਹਨੂੰ ਸੰਸਕ੍ਰਿਤ ਦੇ ਵਿੱਚ ਲੱਛਣ ਕਹਿੰਦੇ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਸਕ੍ਰਿਤੀ ਸ਼ਲੋਕ ਦੇ ਵਿੱਚ ਛੇ ਵਰਣਨ ਕੀਤੇ ਨੇ। ਛੇ ਅਲਾਮਤਾਂ ਨੇ, ਛੇ ਲੱਛਣ ਨੇ। ਇਹ ਜਿਹਦੇ ਚ ਪਾਏ ਜਾਣ ਉਹ ਪੂਰਨ ਪੁਰਖ ਹੈ, ਉਹਦਾ ਸੰਸਾਰ ਤੇ ਆਇਆ ਸਫਲ ਹੈ, ਉਹ ਸੰਤ ਹੈ, ਉਹ ਬ੍ਰਹਮ ਗਿਆਨੀ ਹੈ, ਉਹ ਸੱਜਣ ਪੁਰਸ਼ ਹੈ, ਉਹ ਸਾਧੂ ਹੈ। ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਬਖਾਨ ਕਰਦੇ ਨੇ। ਸ਼ਲੋਕ ਆਪ ਨੂੰ ਸਰਵਨ ਕਰਾਵਾਂ ਤੇ ਦੋ ਲੱਛਣ ਜੋ ਬਾਕੀ ਰਹਿੰਦੇ ਨੇ ਉਹਨਾਂ ਦੇ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੈ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ, ਦਿਆਲੰ ਸਰਬਤਰ ਜੀ ਪੰਚ ਦੋਖ ਵਿਵਰਜਤੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ। ਇੱਥੇ ਤੱਕ ਆਪਨੇ ਸਰਵਨ ਕੀਤਾ। ਅੱਗੋਂ ਹੈ ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੇ, ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵਜਨ। ਪੰਜਵਾਂ ਲੱਛਣ ਮੇਰੇ ਪਾਤਸ਼ਾਹ ਦੱਸਦੇ ਨੇ, ਉਹਦਾ ਉਪਦੇਸ਼ ਮਿੱਤਰ ਤੇ ਦੁਸ਼ਮਣ ਦੋਹਾਂ ਲਈ ਇੱਕ ਹੋਵੇਗਾ। ਜੋ ਉਸਦਾ ਦੁਸ਼ਮਣ ਵੀ ਹੈ, ਜੋ ਉਸਦਾ ਹਰ ਵਕਤ ਬੁਰਾ ਵੀ ਮੰਗਦਾ ਹੈ, ਉਹਨੂੰ ਵੀ ਉਹੀ ਉਪਦੇਸ਼ ਦੇਵੇਗਾ ਜੋ ਮਿੱਤਰ ਨੂੰ ਦੇਣਾ ਹੈ। ਭਾਵ ਜੋ ਆਪਣੇ ਨੂੰ ਰਸਤਾ ਦੱਸਣਾ ਹੈ, ਓਪਰੇ ਬੇਗਾਨੇ ਦੁਸ਼ਮਣ ਨੂੰ ਵੀ ਉਹੀ ਰਸਤਾ ਦੱਸਣਾ ਹੈ। ਮਿੱਤਰ ਸਤਰ ਜਾਂ ਕੇ ਏਕ ਸਮਾਨ ਹੈ। ਜਿੱਥੇ ਦੁੱਖ ਸੁੱਖ ਉਹਦੇ ਲਈ ਬਰਾਬਰ ਆਉਂਦੇ ਨੇ, ਉੱਥੇ ਸ਼ਤਰੂ ਤੇ ਮਿੱਤਰ ਵੀ ਬਰਾਬਰ ਹੁੰਦੇ ਨੇ। ਕਹਿਣ ਨੂੰ ਬਲ ਗੱਲ ਬੜੀ ਸੌਖੀ ਹੈ, ਜੀਵਨ ਭਰ ਦੁਸ਼ਮਣ ਨੂੰ ਮਨੁੱਖ ਦੁਸ਼ਮਣ ਸਮਝਦਾ ਹੈ ਔਰ ਮਿੱਤਰ ਨੂੰ ਮਿੱਤਰ ਸਮਝਦਾ ਹੈ। ਬਦਲੇ ਦੀ ਭਾਵਨਾ ਰੱਖਣ ਵਾਲਾ ਮਨੁੱਖ, ਕਹਿੰਦੇ ਨੇ ਉਹਦੇ ਮਨ ਦੀ ਇਕਾਗਰਤਾ ਨਹੀਂ ਆਉਂਦੀ, ਚਾਹੇ ਕੁਛ ਵੀ ਕਰੇ। ਤੇ ਬਦਲੇ ਦੀ ਭਾਵਨਾ ਹਮੇਸ਼ਾ ਦੁਸ਼ਮਣ ਦੇ ਵਾਸਤੇ ਆਉਂਦੀ ਹੈ।
ਸਾਦੀ ਈਰਾਨੀ ਸੂਫੀ ਸੰਤ ਕਹਿੰਦੇ ਨੇ, ਦਰਖਤੇ ਦੋਸਤੀ ਬਾ ਨਿਸ਼ਾਂ ਕਿ ਕਾਮੇ ਦਿਲ ਬਬਾਰ ਆਰਦ। ਦੋਸਤੀ ਦਾ ਬੂਟਾ ਲਾ, ਮਿਲਾਪ ਦਾ ਬੂਟਾ ਲਾ, ਜੇ ਤੂੰ ਦਿਲ ਦੀ ਇਕਾਗਰਤਾ ਚਾਹੁੰਦਾ, ਜੇ ਤੂੰ ਖੁਦਾ ਦਾ ਦਰਸ ਚਾਹੁੰਦਾ, ਤਾਂ ਦੋਸਤੀ ਦਾ ਬੂਟਾ ਲਾ, ਮਿਲਾਪ ਦਾ ਬੂਟਾ ਲਾ। ਨਿਹਾਲੇ ਦੁਸ਼ਮਣੀ ਬਰਕੁਨ ਕੇ ਰੰਜੋ ਬੇਸ਼ੁਮਾਰ ਆਰਦ। ਕਿਧਰੇ ਭੁਲੇਖੇ ਨਾਲ ਜੇ ਤੂੰ ਦੁਸ਼ਮਣੀ ਦਾ ਬੂਟਾ ਲਾ ਵੀ ਬੈਠਾ, ਇਹਨੂੰ ਅੱਜ ਹੀ ਜੜੋਂ ਪੁੱਟ ਦੇ, ਸਿਵਾਏ ਦੁੱਖਾਂ ਦੇ ਕੰਡਿਆਂ ਦੇ ਇਸ ਨੂੰ ਹੋਰ ਕੁਝ ਵੀ ਨਹੀਂ ਲੱਗਦਾ। ਸਿਵਾਏ ਦੁੱਖਾਂ ਦੇ ਸੂਲ ਦੇ ਇਸ ਤੋਂ ਕੁਝ ਹੋਰ ਪ੍ਰਾਪਤ ਨਹੀਂ ਹੁੰਦਾ। ਸਾਰੀ ਦੁਨੀਆ ਵਿੱਚ ਇਹ ਦੁਸ਼ਮਣੀ ਕਿਧਰੇ ਇੱਕ ਮੁਲਕ ਦੀ ਦੂਜੇ ਮੁਲਕ ਨਾਲ, ਕਿਧਰੇ ਇੱਕ ਕੌਮ ਦੀ ਦੂਜੇ ਕੌਮ ਨਾਲ, ਕਿਧਰੇ ਵਿਅਕਤੀ ਦੀ ਦੂਜੇ ਵਿਅਕਤੀ ਨਾਲ, ਮਨੁੱਖ ਇਸ ਤਰ੍ਹਾਂ ਭੇਦਭਾਵ ਦੇ ਵਿੱਚ ਜੀਵਦਾ ਹੈ ਤੇ ਬੜਾ ਕੀਮਤੀ ਜੀਵਨ ਅਕਾਰਤ ਅਜਾਈਂ ਗਵਾ ਦਿੰਦਾ ਹੈ। ਸੂਫੀ ਤੇ ਐਸਾ ਵੀ ਕਹਿੰਦੇ ਨੇ, ਆਪਣਿਆਂ ਦੇ ਚ ਜੀਵਣਾ ਸਵਰਗ ਦੇ ਚ ਜੀਵਣਾ ਹੈ, ਬੇਗਾਨਿਆਂ ਤੇ ਓਪਰਿਆਂ ਦੇ ਚ ਜੀਵਣਾ ਨਰਕ ਦੇ ਚ ਜੀਵਣਾ ਹੈ, ਹੋਰ ਕੋਈ ਨਰਕ ਨਹੀਂ ਹੈ। ਤੋ ਦੁਨੀਆ ਦੇ ਤੇ ਬੜੇ ਬੇਗਾਨੇ ਨੇ, ਇਹ ਕਿਵੇਂ ਇਹਨਾਂ ਨੂੰ ਆਪਣਾ ਬਣਾਈਏ? ਗੁਰਬਾਣੀ ਢੰਗ ਦੱਸਦੀ ਏ, ਇੱਕ ਨੂੰ ਆਪਣਾ ਬਣਾ ਲਓ, ਸਾਰੇ ਹੀ ਆਪਣੇ ਨੇ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਤ। ਅਗਰ ਇੱਕ ਦੇ ਨਾਲ ਸੱਜਣਤਾ ਹੋ ਗਈ ਹੈ ਤਾਂ ਫਿਰ ਸਾਰੇ ਹੀ ਸੱਜਣ ਨੇ। ਸੂਰਜ ਨੂੰ ਆਪਣਾ ਸਮਝ ਲਿਆ ਤਾਂ ਕਿਰਨਾਂ ਸਾਰੀਆਂ ਹੀ ਆਪਣੀਆਂ ਨੇ। ਸਾਗਰ ਨੂੰ ਆਪਣਾ ਸਮਝ ਲਿਆ ਤਾਂ ਲਹਿਰਾਂ ਸਾਰੀਆਂ ਹੀ ਆਪਣੀਆਂ ਨੇ। ਨਿਰੰਕਾਰ ਨੂੰ ਆਪਣਾ ਸਮਝ ਲਿਆ ਤਾਂ ਫਿਰ ਸਾਰੇ ਦਾ ਸਾਰਾ ਸੰਸਾਰ ਆਪਣਾ ਹੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਤ। ਪੰਜਵਾਂ ਲੱਛਣ ਮੇਰੇ ਪਾਤਸ਼ਾਹ ਦੱਸਦੇ ਨੇ, ਉਪਦੇਸ਼ੰ ਸੰਮਿੱਤਰ ਸਤਰੇ ਭਗਵੰਤ ਭਗਤ ਭਾਵਨੇ। ਭਾਵਨਾ ਨਾਲ ਭਗਵਾਨ ਦੀ ਭਗਤੀ ਕਰਦਾ ਹੈ ਔਰ ਮਿੱਤਰ ਸਤਰ ਜਾਂ ਕੇ ਏਕ ਸਮਾਨੇ, ਇਹ ਉਸ ਦਾ ਪੰਜਵਾਂ ਲੱਛਣ ਹੁੰਦਾ ਹੈ। ਪ੍ਰੇਮ ਤੇ ਭਰੋਸੇ ਦੇ ਮਿਸ਼ਰਣ ਤੋਂ ਜੋ ਮਨ ਦੀ ਅਵਸਥਾ ਬਣਦੀ ਏ, ਉਹਨੂੰ ਕਹਿੰਦੇ ਨੇ ਭਾਵਨਾ।
ਇਹ ਭਾਵਨਾ ਜਿਸ ਦਿਨ ਪਰਮਾਤਮਾ ਦੇ ਪ੍ਰਤੀ ਪ੍ਰਗਟ ਹੋ ਜਾਏ, ਉਹਨੂੰ ਕਹਿੰਦੇ ਨੇ ਭਗਤ। ਭਗਤ ਦਾ ਮਤਲਬ ਹੈ ਜਿੱਥੇ ਭਾਵਨਾ ਅੰਕਿਤ ਹੋ ਗਈ ਹੈ, ਜਿੱਥੇ ਭਾਵਨਾ ਟਿਕ ਗਈ ਹੈ। ਫਿਰ ਗੁਰਬਾਣੀ ਕਹਿੰਦੀ ਹੈ ਭਗਤ ਤੋਂ ਵੱਡਾ ਕੋਈ ਵੀ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਇ। ਕੋਈ ਸਿਰਮੌਰ ਰਾਜਾ, ਸ਼ਕਤੀਸ਼ਾਲੀ, ਧਨਵਾਨ, ਗੁਣਵਾਨ, ਵਿਦਵਾਨ ਤੇ ਸੂਰਬੀਰ ਭਗਤ ਦਾ ਮੁਕਾਬਲਾ ਨਹੀਂ ਕਰ ਸਕਦਾ। ਭਗਤ ਸਭ ਤੋਂ ਉੱਚਾ ਹੈ, ਭਗਤ ਸਭ ਤੋਂ ਸਿਰਮੌਰ ਹੈ। ਜੋ ਭਗਤ ਕੋਲ ਹੈ ਉਹ ਇੱਕ ਵਿਦਵਾਨ ਕੋਲ ਨਹੀਂ, ਜੋ ਭਗਤ ਕੋਲ ਹੈ ਉਹ ਇੱਕ ਚੋਟੀ ਦੇ ਧਨਵਾਨ ਦੇ ਕੋਲ ਵੀ ਨਹੀਂ, ਜੋ ਭਗਤ ਦੇ ਕੋਲ ਹੈ ਉਹ ਰਾਜੇ ਕੋਲ ਵੀ ਨਹੀਂ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਤੋ ਪੰਜਵਾਂ ਲੱਛਣ ਹੈ ਭਾਵਨਾ ਨਾਲ ਭਗਤੀ ਕਰਦਾ ਹੈ ਔਰ ਮਿੱਤਰ ਤੇ ਸ਼ਤਰੂ ਦੋਹਾਂ ਨੂੰ ਇੱਕੋ ਜਿਹਿਆਂ ਦਾ ਉਪਦੇਸ਼ ਦਿੰਦਾ ਹੈ। ਇਹ ਉਹਦਾ ਪੰਜਵਾਂ ਲੱਛਣ। ਛੇਵਾਂ ਲੱਛਣ ਮੇਰੇ ਪਾਤਸ਼ਾਹ ਜੀ ਬਿਆਨ ਕਰਦੇ ਨੇ, ਪਰ ਨਿੰਦਾ ਨ ਸਰੋਤ ਸਰਵਣੰ, ਆਪ ਤਿਆਗ ਸਗਲ ਰੇਣ ਕੇ। ਨਿੰਦਾ ਬਾਰੇ ਮਨੁੱਖ ਨੂੰ ਕੋਈ ਸਹੀ ਜਾਣਕਾਰੀ ਨਹੀਂ ਹੈ। ਮੈਂ ਥੋੜਾ ਜਿਹਾ ਇਸ ਦੇ ਸਮਾਂ ਲਵਾਂ। ਗੱਲ ਨੂੰ ਘਟਾ ਕੇ ਬਿਆਨ ਕਰਨਾ, ਇਹਨੂੰ ਨਿੰਦਾ ਕਹਿੰਦੇ ਨੇ, ਤੇ ਗੱਲ ਨੂੰ ਵਧਾ ਕੇ ਬਿਆਨ ਕਰਨਾ, ਇਹਨੂੰ ਖੁਸ਼ਾਮਦ ਕਹਿੰਦੇ ਨੇ। ਜੈਸੇ ਫੁੱਲ ਨੂੰ ਮੈਂ ਕੰਡਾ ਆਖਾਂ ਤਾਂ ਇਹ ਨਿੰਦਾ ਹੈ, ਤੇ ਜੇ ਮੈਂ ਕੰਡੇ ਨੂੰ ਫੁੱਲ ਆਖਾਂ ਇਹ ਖੁਸ਼ਾਮਦ ਹੈ। ਪਰ ਜੇ ਮੈਂ ਫੁੱਲ ਨੂੰ ਫੁੱਲ ਕਹਿ ਦਿਆਂ, ਕੰਡੇ ਨੂੰ ਕੰਡਾ ਕਹਿ ਦਿਆਂ, ਚੰਗੇ ਨੂੰ ਚੰਗਾ ਕਹਿ ਦਿਆਂ, ਮਾੜੇ ਨੂੰ ਮਾੜਾ ਕਹਿ ਦਿਆਂ, ਨਾ ਇਹ ਨਿੰਦਾ ਹੈ, ਨਾ ਇਹ ਖੁਸ਼ਾਮਦ ਹੈ, ਇਹ ਸਚਾਈ ਹੈ, ਸੱਚ ਹੈ। ਮਨੁੱਖ ਕਰੀਬਨ ਕਰੀਬਨ ਦੁਨੀਆ ਦੇ ਵਿੱਚ ਅਧੂਰਾ ਸੱਚ ਬੋਲਦਾ ਹੈ। ਕਈ ਦਫਾ ਹਿੰਮਤ ਕਰਕੇ ਈਰਖਾ ਤੋਂ ਰਹਿਤ ਹੋ ਕੇ ਫੁੱਲ ਨੂੰ ਫੁੱਲ ਤੇ ਕਹਿ ਦਿੰਦਾ ਹੈ। ਕੰਡੇ ਨੂੰ ਕੰਡਾ ਕਹਿਣਾ ਔਖਾ ਹੈ, ਕਿਉਂਕਿ ਕੰਡੇ ਨੂੰ ਕੰਡਾ ਆਖੇ ਤੇ ਕੰਡਾ ਚੁਭੇਗਾ। ਬਦਮਾਸ਼ ਨੂੰ ਬਦਮਾਸ਼ ਕਹਿਣਾ, ਜ਼ਾਲਮ ਨੂੰ ਜ਼ਾਲਮ ਕਹਿਣਾ ਹਰ ਮਨੁੱਖ ਦੀ ਜ਼ਰੂਰਤ ਨਹੀਂ ਹੁੰਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਕਹਿ ਦਿੱਤਾ, ਐ ਔਰੰਗਜ਼ੇਬ, ਤੇਰੇ ਅੰਦਰ ਸ਼ੈਤਾਨੀਅਤ ਵਸਦੀ ਹੈ, ਇਨਸਾਨੀਅਤ ਨਹੀਂ ਹੈ।
ਤੁਰਾ ਮਨ ਨਾ ਦਾਨਮ ਕੇ ਯਜ਼ਦਾਂ ਸ਼ਨਾਸ, ਬਰਾਮਦ ਜ਼ ਤੋਕਾਰ ਹਾਦਲ ਖਰਾਸ਼। ਇਹ ਜ਼ਫਰਨਾਮਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜੋ ਔਰੰਗਜ਼ੇਬ ਨੂੰ ਲਿਖਿਆ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਗੱਲ ਨੂੰ ਘਟਾ ਕੇ ਬਿਆਨ ਕਰਨਾ ਨਿੰਦਾ ਹੈ, ਗੱਲ ਨੂੰ ਵਧਾ ਕੇ ਬਿਆਨ ਕਰਨਾ ਖੁਸ਼ਾਮਦ ਹੈ। ਮਨੁੱਖ ਨਿੰਦਾ ਵੀ ਸੁਣਨਾ ਚਾਹੁੰਦਾ ਹੈ, ਬਸ਼ਰਤੇ ਦੂਜੇ ਦੀ ਹੋਵੇ। ਮਨੁੱਖ ਉਪਨਾ ਉਪਮਾ ਵੀ ਸੁਣਨਾ ਚਾਹੁੰਦਾ ਹੈ, ਬਸ਼ਰਤੇ ਆਪਣੀ ਹੋਵੇ। ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ, ਆਪਣੀ ਉਪਮਾ ਸੁਣ ਕੇ ਖੁਸ਼ ਹੁੰਦਾ ਹੈ। ਮਨੁੱਖ ਦੂਜੇ ਦੀ ਨਿੰਦਾ ਕਰਕੇ ਖੁਸ਼ ਹੁੰਦਾ ਹੈ, ਆਪਣੀ ਉਪਮਾ ਕਰਕੇ ਖੁਸ਼ ਹੁੰਦਾ ਹੈ। ਇਹ ਤੇ ਇੱਕ ਸੰਸਾਰੀ ਮਨੁੱਖ ਦੀ ਪਹਿਚਾਣ ਹੈ। ਹੁਣ ਇਸ ਤੋਂ ਉਲਟ ਮੈਂ ਬਿਆਨ ਕਰਾਂ, ਜੋ ਆਪਣੀ ਨਿੰਦਾ ਸੁਣ ਕੇ ਖੁਸ਼ ਹੋਵੇ ਤੇ ਦੂਜੇ ਦੀ ਉਪਮਾ ਸੁਣ ਕੇ ਖੁਸ਼ ਹੋਵੇ, ਉਹਨੂੰ ਭਗਤ ਕਹਿੰਦੇ ਨੇ, ਉਹਨੂੰ ਸੰਤ ਕਹਿੰਦੇ ਨੇ। ਭਗਤ ਕਬੀਰ ਕਹਿ ਰਹੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਰੱਜ ਕੇ ਕਰੋ ਨਿੰਦਾ ਮੇਰੀ। ਹੁਣ ਕਬੀਰ ਦੀ ਤੇ ਈਰਖਾਲੂ ਨਿੰਦਾ ਹੀ ਕਰ ਸਕਦੇ ਸਨ, ਭਗਤ ਸੀ, ਸਾਰੇ ਗੁਣ ਉਹਦੇ ਕੋਲ ਸਨ। ਲੇਕਿਨ ਈਰਖਾਲੂ ਮਨੁੱਖ, ਦੁਸ਼ਮਣ ਮਨੁੱਖ ਗੱਲ ਘਟਾ ਕੇ ਬਿਆਨ ਕਰੇਗਾ, ਨਿੰਦਾ ਕਰੇਗਾ। ਔਰ ਇਹ ਵੀ ਅਰਜ਼ ਕਰਦੇ ਹਾਂ, ਅਨੇਕਾਂ ਪਾਪਾਂ ਦੇ ਚੋਂ ਮੇਰੇ ਪਾਤਸ਼ਾਹ ਭਿਅੰਕਰ ਬੱਜਰ ਪਾਪ ਮੰਨਦੇ ਨੇ ਨਿੰਦਾ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਕੰਡੇ ਨੂੰ ਕੰਡਾ ਕਹਿਣਾ ਨਿੰਦਾ ਨਹੀਂ ਹੈ, ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ, ਇਹਨੂੰ ਨਿੰਦਾ ਕਹਿੰਦੇ ਨੇ। ਔਰ ਕੰਡੇ ਨੂੰ ਫੁੱਲ ਕਹਿ ਦੇਣਾ ਖੁਸ਼ਾਮਦ ਹੈ। ਸਾਰੀ ਦੁਨੀਆ ਦੇ ਜਾਂ ਤੇ ਖੁਸ਼ਾਮਦ ਚੱਲਦੀ ਹੈ ਜਾਂ ਨਿੰਦਾ ਚੱਲਦੀ, ਜਾਂ ਕਿਧਰੇ ਕਿਧਰੇ ਥੋੜਾ ਅੱਧਾ ਸੱਚ ਚੱਲਦਾ ਹੈ। ਕੋਈ ਹਿੰਮਤ ਕਰਕੇ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ, ਕੰਡੇ ਨੂੰ ਕੰਡਾ ਨਹੀਂ ਕਹਿੰਦਾ। ਜਦ ਕੰਡੇ ਨੂੰ ਕੰਡਾ ਆਖਣਾ ਹੀ ਨਹੀਂ, ਤਾਂ ਕੰਡਿਆਂ ਦੀ ਹੋਂਦ ਸੰਸਾਰ ਦੇ ਵਿੱਚ ਵੱਧਦੀ ਜਾਏਗੀ, ਵੱਧਦੀ ਗਈ ਹੈ। ਜ਼ਾਲਮਾਂ ਦੀ ਹੋਂਦ, ਦੁਸ਼ਟਾਂ ਦੀ ਹੋਂਦ, ਦੁਰਾਚਾਰੀਆਂ ਦੀ ਹੋਂਦ ਵੱਧਦੀ ਜਾ ਰਹੀ ਹੈ। ਬਲਕਿ ਇੰਜ ਕਹੋ, ਦੁਨੀਆ ਦੇ ਹਰ ਸ਼ੋਬੇ ਦੇ ਵਿੱਚ ਮੁਖੀ ਇਹੀ ਆਉਂਦੇ ਜਾ ਰਹੇ ਨੇ, ਇਹੀ ਆਉਂਦੇ ਜਾ ਰਹੇ। ਕਿਉਂ? ਜਦ ਕੰਡੇ ਨੂੰ ਕੰਡਾ ਕਹਿਣਾ ਹੀ ਨਹੀਂ।
ਹਰ ਇੱਕ ਦੀ ਇਹ ਹਿੰਮਤ ਨਹੀਂ ਆਉਂਦੀ ਦੁਸ਼ਟ ਨੂੰ ਦੁਸ਼ਟ ਕਹਿਣਾ। ਸੱਜਣ ਨੂੰ ਸੱਜਣ ਕਹਿ ਦੇਗਾ, ਦੁਸ਼ਟ ਨੂੰ ਦੁਸ਼ਟ ਕਹਿਣਾ ਹਰ ਇੱਕ ਦੀ ਹਿੰਮਤ ਨਹੀਂ। ਹਾਂ, ਇਹ ਕਈ ਦਫਾ ਸੱਜਣ ਨੂੰ ਦੁਸ਼ਟ ਕਹਿ ਸਕਦਾ ਹੈ, ਕਿਉਂਕਿ ਸੱਜਣ ਨੂੰ ਦੁਸ਼ਟ ਆਖੀਏ ਤਾਂ ਸੱਜਣ ਤੋਂ ਕੋਈ ਚੋਟ ਨਹੀਂ ਲੱਗਣ ਲੱਗੀ। ਜੇ ਕਬੀਰ ਦੀ ਨਿੰਦਾ ਕਰੀਏ ਤੇ ਕਬੀਰ ਨੇ ਕੀ ਕਰਨਾ? ਕੋਈ ਅਗਲੇ ਨੂੰ ਮਾਰਨ ਲੱਗ ਪੈਣਾ, ਕੋਈ ਗਾਲਾਂ ਕੱਢਣੀਆਂ ਨੇ ਉਸਨੇ, ਕੋਈ ਬਦਲੇ ਦੀ ਭਾਵਨਾ। ਤੋ ਅਕਸਰ ਗੁਸਤਾਖੀ ਮਾਫ, ਨਿੰਦਾ ਕਿਸੇ ਸ਼ਰੀਫ ਮਨੁੱਖ ਦੀ ਰੱਜ ਕੇ ਹੋ ਸਕਦੀ ਹੈ, ਕਿਉਂਕਿ ਉਸਨੇ ਬਦਲਾ ਨਹੀਂ ਲੈਣਾ, ਉਹਨੇ ਕੁਝ ਕਹਿਣਾ ਨਹੀਂ। ਔਰ ਅਕਸਰ ਫਿਰ ਸ਼ਰੀਫਾਂ ਦੀ ਨਿੰਦਾ ਹੁੰਦੀ ਹੈ, ਰੱਜ ਕੇ ਹੁੰਦੀ ਹੈ। ਐਸਾ ਕੋਈ ਇਲਜ਼ਾਮ ਨਹੀਂ ਜੋ ਉਸ ਸਮੇਂ ਦੇ ਕਬੀਰ ਦੇ ਉੱਤੇ ਬਨਾਰਸ ਦੇ ਵਾਸੀਆਂ ਨੇ ਨਹੀਂ ਲਾਇਆ। ਕੋਝੇ ਤੋਂ ਕੋਝਾ। ਆਪਦੀ ਗਿਆਤ ਲਈ ਅਰਜ਼ ਕਰਾਂ, ਕਬੀਰ ਤੇ ਚੋਰੀ ਦਾ ਇਲਜ਼ਾਮ ਲੱਗਿਆ, ਕਬੀਰ ਤੇ ਯਾਰੀ ਦਾ ਇਲਜ਼ਾਮ ਲੱਗਿਆ। ਨਿਰਾ ਚੋਰੀ ਤੇ ਯਾਰੀ ਦਾ ਇਲਜ਼ਾਮ ਨਹੀਂ ਲੱਗਿਆ, ਪਕੜੇ ਵੀ ਗਏ। ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ। ਥੋੜੀ ਗੱਲ ਨਹੀਂ ਹੈ। ਚੋਰੀ ਕੀਤੀ ਨਹੀਂ, ਚੋਰੀ ਦੇ ਇਲਜ਼ਾਮ ਦੇ ਚ ਜੇਲ੍ਹ। ਦੁਰਾਚਾਰ ਕੀਤਾ ਨਹੀਂ, ਦੁਰਾਚਾਰੀ ਦੇ ਇਲਜ਼ਾਮ ਦੇ ਚ ਜੇਲ੍ਹ। ਈਰਖਾਲੂ ਸਨ, ਈਰਖਾ ਕਰਦੇ ਸਨ। ਕਿਸ ਗੱਲ ਦੀ ਈਰਖਾ? ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੇ। ਕਬੀਰ ਕਹਿੰਦੇ ਨੇ ਮੈਂ ਨਿਰਧਨ ਨੂੰ ਇਹ ਜਿਹੜਾ ਪਰਮ ਰਸ ਮਿਲ ਗਿਆ, ਪ੍ਰਮਾਤਮਾ ਮਿਲ ਗਿਆ, ਇਹ ਹੰਕਾਰੀ ਫੁੱਟ ਫੁੱਟ ਕੇ ਮਰਦੇ ਨੇ, ਇਹਨਾਂ ਨੂੰ ਮੈਂ ਬਰਦਾਸ਼ਤ ਨਹੀਂ ਆਉਂਦਾ। ਤੋ ਇਹ ਨਿੰਦਾ ਕਰੀ ਜਾਂਦੇ, ਨਿੰਦਾ ਕਰੀ ਜਾਂਦੇ ਨੇ। ਸਾਰਾ ਬਨਾਰਸ ਕਿਸੇ ਹੱਦ ਤੱਕ ਈਰਖਾ ਨਾਲ ਭਰ ਗਿਆ। ਕੁਛ ਕਾਰਨਾਂ ਕਰਕੇ। ਇੱਕ ਤੇ ਜੁਲਾਹੇ ਸਨ ਤੇ ਜੁਲਾਹੇ ਨੂੰ ਸ਼ੂਦਰ ਕਹਿੰਦੇ ਸਨ। ਉੱਚੀ ਉੱਚੀ ਕੁਲ ਵਾਲੇ ਪੜ੍ਹੇ ਲਿਖੇ ਆਲਮ ਫਾਜ਼ਲ ਲੋਕ ਖਾਲੀ, ਪਰ ਕਬੀਰ ਦਾ ਹਿਰਦਾ ਰੱਬੀ ਰਸ ਨਾਲ ਭਰਿਆ ਹੋਇਆ। ਤੋ ਸਾਰਿਆਂ ਨੇ ਯਕ ਜ਼ਬਾਨ ਇਹ ਵੀ ਕਹਿ ਦਿੱਤਾ ਹੈ ਪਾਗਲ ਹੈ, ਪਾਗਲ ਹੈ। ਭਗਤ ਕਬੀਰ ਆਪ ਕਹਿੰਦੇ ਨੇ, ਲੋਗ ਕਹੇ ਕਬੀਰ ਬੌਰਾਨਾ। ਸਾਰਾ ਬਨਾਰਸ ਕਹਿੰਦਾ ਕਬੀਰ ਪਾਗਲ ਹੈ। ਹੁਣ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ, ਬਾਕੀ ਤੇ ਸਭ ਪਾਗਲਾਂ ਦੀ ਭੀੜ ਹੈ, ਸਭ ਪਾਗਲਾਂ ਦੀ ਭੀੜ ਹੈ। ਵਕਤ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਦੀਆਂ ਨੇ ਤੇ ਬਾਕੀ ਲੋਕਾਂ ਨੇ ਕੀ ਆਖਿਆ? ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ। ਜੋ ਸਾਰਿਆਂ ਦੇ ਭੂਤਨੇ ਉਤਾਰਨ ਆਇਆ, ਲੋਕੀ ਉਹਨੂੰ ਭੂਤਨਾ ਕਹਿੰਦੇ ਨੇ। ਜੋ ਸਾਰਿਆਂ ਦੀ ਜ਼ਿੰਦਗੀ ਨੂੰ ਤਾਲ ਦੇਣ ਵਾਸਤੇ ਆਇਆ, ਲੋਕੀ ਉਸ ਨੂੰ ਬੇਤਾਲਾ ਕਹਿੰਦੇ ਨੇ।
ਐਸਾ ਅਕਸਰ ਹੁੰਦਾ ਹੈ। ਨਿੰਦਾ ਕਰਨ ਦਾ ਇੱਕ ਰਸ ਵੀ ਹੈ ਬੜਾ, ਕਿ ਦੂਜੇ ਨੂੰ ਛੁਟਿਆਣਾ, ਇਹਦੇ 'ਚ ਮਨੁੱਖ ਆਪਣੇ ਆਪ ਨੂੰ ਵੱਡਾ ਜ਼ਾਹਿਰ ਕਰਦਾ ਹੈ। ਦੂਜੇ ਦੀਆਂ ਕਮਜ਼ੋਰੀਆਂ ਬਿਆਨ ਕਰਨਾ, ਇਹਦੇ 'ਚ ਆਪਣੇ ਆਪ ਨੂੰ ਇਹ ਖੂਬੀਆਂ ਆਪਣੀਆਂ ਪ੍ਰਗਟ ਕਰਦਾ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ੁੱਧ ਹਿਰਦੇ ਨਾਲ ਕਿਸੇ ਦੀ ਕਮਜ਼ੋਰੀ ਦਾ ਜ਼ਿਕਰ ਕਰਨਾ ਕੋਈ ਨਿੰਦਾ ਨਹੀਂ ਹੈ, ਲੇਕਿਨ ਕਮਜ਼ੋਰੀ ਹੈ ਵੀ ਨਹੀਂ, ਗੁਣਵਾਨ ਹੈ, ਤੇ ਫਿਰ ਉਹਦੀ ਨਿੰਦਾ ਕਰਨੀ, ਭਾਵ ਗੁਣਾਂ ਦਾ ਜ਼ਿਕਰ ਨਾ ਕਰਨਾ ਤੇ ਗੁਣਾਂ ਨੂੰ ਔਗਣਾ ਕਰਕੇ ਬਿਆਨ ਕਰਨਾ, ਇਹਨੂੰ ਨਿੰਦਾ ਕਹਿੰਦੇ ਨੇ। ਇਹ ਵੀ ਮੈਂ ਅਰਜ਼ ਕਰ ਦਿਆਂ, ਬੁਰੇ ਨੂੰ ਬੁਰਾ ਕਹਿਣਾ ਕੋਈ ਨਿੰਦਾ ਨਹੀਂ ਹੈ। ਅਗਰ ਬੁਰੇ ਨੂੰ ਬੁਰਾ ਆਖੋਗੇ ਨਹੀਂ, ਰੋਗੀ ਨੂੰ ਰੋਗੀ ਆਖੋਗੇ ਨਹੀਂ, ਤਾਂ ਇਲਾਜ ਕਿਵੇਂ ਕਰਾਏਗਾ, ਇਲਾਜ ਉਸਦਾ ਕਿਵੇਂ ਹੋਵੇਗਾ? ਲੋਕੀ ਅਕਸਰ ਸ਼ਰੀਫ ਦੀ ਨਿੰਦਾ ਕਰਦੇ ਨੇ। ਸੰਤ ਅਗਰ ਕੁਝ ਕਹੇਗਾ ਕਿਸੇ ਮੂਰਖ ਨੂੰ, ਮੂਰਖ ਆਖੇਗਾ ਤਾਂ ਮੂਰਖ ਨੂੰ ਹੀ ਮੂਰਖ ਆਖੇਗਾ, ਸਿਆਣੇ ਨੂੰ ਨਹੀਂ ਆਖੇਗਾ। ਰੇ ਬਵਰੇ ਤੋਏ ਘਰੀ ਨਾ ਰਾਖੇ ਕੋਏ। ਹੁਣ ਕਬੀਰ ਕਹਿੰਦੇ ਨੇ ਪਾਗਲ, ਬਵਰੇ ਪਾਗਲ ਨੂੰ ਕਹਿੰਦੇ ਨੇ। ਹੇ ਪਾਗਲ, ਜਿਨ੍ਹਾਂ ਦੇ ਪਿਆਰ ਦੀ ਖਾਤਰ ਤੂੰ ਆਪਣੀ ਜ਼ਿੰਦਗੀ ਨਿਛਾਵਰ ਕਰ ਰਿਹਾ ਹੈ, ਜਿਸ ਦਿਨ ਤੇਰੇ 'ਚ ਪ੍ਰਾਣ ਨਿਕਲ ਗਏ ਨਾ, ਇੱਕ ਘੜੀ ਵੀ ਇਹਨਾਂ ਨੇ ਘਰ 'ਚ ਨਹੀਂ ਰੱਖਣਾ ਤੈਨੂੰ। ਕਿਹੜੇ ਚੱਕਰਾਂ 'ਚ ਪਿਆ ਤੂੰ, ਕਿਉਂ ਜ਼ਿੰਦਗੀ ਗਵਾ ਰਿਹਾ? ਆਪਣੇ ਜੀਵਨ ਨੂੰ ਸਫਲ ਕਰ, ਸਫਲ ਕਰ। ਹੁਣ ਮੈਂ ਅਰਜ਼ ਕਰਾਂ, ਰੱਜ ਕੇ ਦੁਨੀਆ ਦੇ ਵਿੱਚ ਅਵਤਾਰਾਂ ਦੀ ਆਪਣੇ ਸਮੇਂ ਦੇ ਵਿੱਚ ਅਵਤਾਰ ਨਹੀਂ ਪੂਜੇ ਗਏ। ਰਾਬਿੰਦਰਨਾਥ ਟੈਗੋਰ ਕਹਿੰਦੇ ਨੇ, ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਘੱਟ ਤੋਂ ਘੱਟ ਸੌ ਸਾਲ ਪਹਿਲੇ ਪੈਦਾ ਹੁੰਦਾ ਹੈ। ਭਾਵ ਉਹ ਜਿਹੜੀ ਗੱਲ ਆਖਦਾ ਹੈ, ਅਜੇ ਉੱਥੇ ਤੱਕ ਮਨੁੱਖਤਾ ਪਹੁੰਚੀ ਨਹੀਂ ਹੁੰਦੀ, ਬਹੁਤ ਅੱਗੇ ਦੀ ਗੱਲ ਆਖਦਾ ਹੈ, ਤੋ ਸਮਝੀ ਨਹੀਂ ਜਾਂਦੀ, ਜਗਤ ਮੁਖਾਲਫ ਹੋ ਜਾਂਦਾ ਹੈ। ਤੇ ਜਦ ਲੋਕਾਂ ਨੂੰ ਕਿਧਰੇ ਸਮਝ ਆਉਂਦੀ ਹੈ, ਉਦੋਂ ਹੁੰਦਾ ਨਹੀਂ। ਰਾਬਿੰਦਰਨਾਥ ਟੈਗੋਰ ਇੰਜ ਕਹਿੰਦਾ ਹੈ, ਕੋਈ ਅਵਤਾਰੀ ਪੁਰਸ਼ ਆਪਣੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਸਤਿਕਾਰ ਨਹੀਂ ਪ੍ਰਾਪਤ ਕਰ ਸਕਿਆ। ਰਾਮ ਨੂੰ ਚੌਦਾਂ ਸਾਲ ਦਾ ਬਨਵਾਸ, ਕ੍ਰਿਸ਼ਨ ਦਾ ਜਨਮ ਹੀ ਜੇਲ੍ਹ ਦੇ ਚ ਹੈ, ਕੰਸ ਦੀ ਜੇਲ੍ਹ ਦੇ ਚ। ਮਾਂ ਬਾਪ ਉਸਦੇ ਨੇ ਦੇਵਕੀ ਤੇ ਬਾਸਦੇਵ, ਲੇਕਿਨ ਨਕਲੀ ਮਾਂ ਬਣ ਗਈ ਜਸੋਦਾ, ਨਕਲੀ ਪਿਓ ਬਣ ਗਿਆ ਨੰਦ ਬਾਬਾ। ਰਾਜ ਘਰਾਨੇ ਦਾ ਇਹ ਲੜਕਾ ਗਵਾਲਿਆਂ 'ਚ ਪਲਦਾ, ਗੁੱਜਰ ਪਾਲਦੇ ਨੇ।
ਆਪਣੇ ਸਮੇਂ ਦੇ ਵਿੱਚ ਅਵਤਾਰੀ ਪੁਰਸ਼ ਪੂਰਨ ਤੌਰ ਤੇ ਕਬੂਲ ਨਹੀਂ ਹੋਏ। ਈਸਾ ਸੂਲੀ ਤੇ ਲਟਕਿਆ ਹੋਇਆ ਹੈ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਹੋਏ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚਾਂਦਨੀ ਚੌਂਕ ਦੇ ਸ਼ਹੀਦ ਕੀਤੇ ਜਾ ਰਹੇ ਨੇ, ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਇਹਨਾਂ ਸਾਰਿਆਂ ਦਾ ਕਸੂਰ ਕੀ? ਬਸ ਬੇਕਸੂਰ ਸਨ, ਇੰਜ ਕਹਿ ਲਓ, ਇੱਕ ਵੀ ਕਸੂਰ ਨਹੀਂ ਸੀ। ਕਸੂਰਵਾਰਾਂ ਦੀ ਮਹਿਫਿਲ ਦੇ ਵਿੱਚ, ਗੁਨਾਹਗਾਰਾਂ ਦੀ ਭੀੜ ਦੇ ਵਿੱਚ ਬਿਲਕੁਲ ਬੇਗੁਨਾਹ ਹੋ ਜਾਣਾ ਤਾਂ ਗੁਨਾਹਗਾਰ ਕਬੂਲ ਨਹੀਂ ਕਰਦੇ। ਬਸ ਇੰਨੀ ਗੱਲ ਹੈ। ਉਹਨਾਂ ਨੂੰ ਈਰਖਾ ਹੋ ਜਾਂਦੀ ਔਰ ਫਿਰ ਉਹ ਭੰਡਣ ਲੱਗ ਪੈਂਦੇ ਨੇ, ਨਿੰਦਾ ਕਰਨ ਲੱਗ ਪੈਂਦੇ ਨੇ, ਇਸ ਤੋਂ ਅੱਗੇ ਵੀ ਵੱਧ ਜਾਂਦੇ ਨੇ। ਕਬੀਰ ਕਹਿੰਦੇ ਨੇ ਕਰੋ ਨਿੰਦਾ, ਸਾਨੂੰ ਬੜੀ ਪ੍ਰਸੰਨਤਾ ਹੈ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਮੈਂ ਨਿੰਦਕਾਂ ਨੂੰ ਮਾਂ ਬਾਪ ਵਰਗਾ ਸਨਮਾਨ ਦੇਣਾ, ਮੈਨੂੰ ਸਾਵਧਾਨ ਰੱਖਦੇ ਨੇ। ਜਿਹੜੀ ਜਿਹੜੀ ਗੱਲ ਦੀ ਮੇਰੀ ਨਿੰਦਾ ਕਰਦੇ ਨੇ, ਮੈਂ ਆਪਣੇ ਆਪ ਨੂੰ ਸਾਵਧਾਨ ਕਰਦਾ ਮੈਥੋਂ ਨਾ ਹੋਵੇ, ਇਹ ਤੇ ਮੈਨੂੰ ਸੁਚੇਤ ਰੱਖਦੇ ਨੇ। ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪੜੇ ਨਿੰਦਕ ਧੋਏ। ਇਹ ਤੇ ਸਾਡੇ ਮੈਲੇ ਕੱਪੜੇ ਧੋਂਦੇ ਨੇ, ਇਹ ਤੇ ਮਾਂ ਬਾਪ ਦੀ ਤਰ੍ਹਾਂ ਨੇ। ਗੁਜਰਾਤ ਦੇ ਵਿੱਚ ਇੱਕ ਭਗਤ ਹੋਇਆ ਦਇਆ ਰਾਮ ਕਰਕੇ, ਉਹਦਾ ਇੱਕ ਗ੍ਰੰਥ ਹੈ ਦਇਆ ਰਾਮ ਸਤਸਈ ਕਰਕੇ ਉਸ ਨੂੰ ਕਹਿੰਦੇ ਨੇ। ਉਹ ਆਪਣੇ ਉਸ ਗ੍ਰੰਥ ਦੇ ਵਿੱਚ ਕਹਿੰਦਾ ਹੈ, ਮਾਨੂ ਮਾਤ ਪਿਤਾ ਹੂੰ ਤੇ ਨਿੰਦਕ ਕੋ ਅਤਿ ਨਿਆ। ਮੈਂ ਮਾਂ ਬਾਪ ਨਾਲੋਂ ਵੀ ਜ਼ਿਆਦਾ ਨਿੰਦਕ ਦਾ ਸਨਮਾਨ ਕਰਦਾ। ਕਿਉਂ? ਮਾਨੂ ਮਾਤ ਪਿਤਾ ਹੂੰ ਤੇ ਨਿੰਦਕ ਕੋ ਅਤਿ ਨੇਹੁ, ਉਹ ਧੋਏ ਮਲਮੂਤਰ ਕਰ ਇਹ ਰਸਨਾ ਲਖ ਲਿਓ। ਮਾਂ ਬਾਪ ਨੇ ਮੇਰਾ ਮਲ ਮੂਤਰ ਸਾਫ਼ ਕੀਤਾ ਸੀ ਹੱਥਾਂ ਨਾਲ, ਇਹ ਤੇ ਜ਼ਬਾਨ ਨਾਲ ਕਰਦਾ ਹੈ, ਮੂੰਹ ਨਾਲ ਕਰਦਾ ਹੈ। ਮੈਂ ਇਹਦਾ ਜ਼ਿਆਦਾ ਸਨਮਾਨ ਕਰਦਾ, ਇਹ ਮੇਰੀ ਮੈਲ ਧੋਂਦਾ ਹੈ, ਮੈਨੂੰ ਸਾਫ਼ ਕਰਦਾ ਹੈ। ਨਿੰਦਾ ਕਰਨ ਦੀ ਇੱਕ ਦਫਾ ਵਾਦੀ ਪੈ ਜਾਏ ਤਾਂ ਮੈਂ ਅਰਜ਼ ਕਰਾਂ ਫਿਰ ਇਹ ਛੁੱਟਦੀ ਵੀ ਨਹੀਂ। ਇਹ ਮਾਨਸਿਕ ਰੋਗ ਹੈ, ਬੜਾ ਭਿਅੰਕਰ ਰੋਗ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਸੰਬੰਧ ਵਿੱਚ ਵੀ ਬੋਲ ਸਰਵਨ ਕਰੋ। ਪਾਤਸ਼ਾਹ ਕਹਿੰਦੇ ਨੇ, ਔਖਦ ਸਭੇ ਕੀਤਿਅਨ, ਹਰ ਬਿਮਾਰੀ ਦੀ ਜੜੀ ਬੂਟੀ ਹੈ, ਰੋ ਰੋਗ ਦਾ ਇਲਾਜ ਹੈ। ਐਸਾ ਕੋਈ ਰੋਗ ਨਹੀਂ ਜਿਹਦਾ ਇਲਾਜ ਨਾ ਹੋਵੇ। ਇਹ ਗੱਲ ਵੱਖਰੀ ਹੈ ਕਿ ਉਹ ਜੜੀ ਬੂਟੀ ਇਲਾਜ ਮਨੁੱਖ ਨੂੰ ਲੱਭਿਆ ਹੋਵੇ ਨਾ ਲੱਭਿਆ ਹੋਵੇ, ਲੇਕਿਨ ਕੋਈ ਐਸਾ ਰੋਗ ਨਹੀਂ ਜਿਹਦਾ ਇਲਾਜ ਨਾ ਹੋਵੇ।
ਕੋਈ ਇਤਨਾ ਸਿਆਣਾ ਹੋਵੇਗਾ ਤਾਂ ਉਸ ਰੋਗ ਦਾ ਇਲਾਜ ਲੱਭ ਲਏਗਾ, ਲੇਕਿਨ ਰੋਗ ਦਾ ਇਲਾਜ ਹੈ ਸਿਆਣੇ ਨੂੰ ਪਤਾ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਰੋਗ ਦਾ ਇਲਾਜ ਨਹੀਂ ਹੈ। ਕਿਹੜਾ? ਔਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾ ਹੈ। ਇਹ ਜਿਹੜਾ ਮਾਨਸਿਕ ਰੋਗ ਹੈ, ਦੂਜੇ ਨੂੰ ਘਟਾ ਕੇ ਬਿਆਨ ਕਰਨਾ, ਇਹ ਇੱਕ ਐਸਾ ਮਾਨਸਿਕ ਰੋਗ ਹੈ, ਇਹਦਾ ਕੋਈ ਇਲਾਜ ਨਹੀਂ। ਜਿਹਦੀ ਆਦਤ ਬਣ ਗਈ ਹੈ, ਕਰਦਾ ਹੀ ਜਾਏਗਾ, ਹਰ ਜਗ੍ਹਾ ਨਿੰਦਾ ਕਰੇਗਾ, ਹਰ ਜਗ੍ਹਾ ਨਿੰਦਾ ਕਰੇਗਾ। ਤੇ ਇੱਕ ਦਫਾ ਮੈਂ ਫਿਰ ਅਰਜ਼ ਕਰਾਂ, ਨਿੰਦਾ ਅਕਸਰ ਸ਼ਰੀਫ ਦੀ ਹੋਵੇਗੀ, ਗੁਣਵਾਨ ਦੀ ਹੋਵੇਗੀ ਔਰ ਰੱਜ ਕੇ ਹੋਵੇਗੀ। ਹੁਣ ਮੈਂ ਅਰਜ਼ ਕਰਾਂ, ਨਿੰਦਾ ਕਰਦਾ ਕੌਣ ਹੈ? ਜਿਹੜਾ ਉਸ ਤੋਂ ਅੱਗੇ ਹੋਵੇ। ਇਹ ਵੀ ਦੂਜਾ ਨੁਕਤਾ ਸੁਣਨਾ। ਜੋ ਉਸ ਦੇ ਪਿੱਛੇ ਹੈ ਉਹਦੀ ਨਿੰਦਾ ਕਰਨ ਦੀ ਕੀ ਲੋੜ ਹੈ, ਹੈ ਹੀ ਪਿੱਛੇ। ਨਿੰਦਾ ਕਰਨ ਤੋਂ ਮੁਰਾਦ ਹੈ ਇਹਨੂੰ ਮੈਂ ਪਿੱਛੇ ਤੇ ਨਹੀਂ ਸੁੱਟਦਾ, ਨਹੀਂ ਸੁੱਟ ਸਕਦਾ, ਤੇ ਚਲੋ ਐਸੀਆਂ ਗੱਲਾਂ ਕਰੀਏ ਇਹਨੂੰ ਪਿੱਛੇ ਸੁੱਟੀਏ। ਹੁਣ ਤੇ ਇਹਨੂੰ ਪਿੱਛੇ ਸੁੱਟਣਾ ਔਖਾ ਹੈ। ਹਮੇਸ਼ਾ ਨਿੰਦਾ ਉਸ ਦੀ ਹੁੰਦੀ ਹੈ ਜਦ ਉਸ ਤੋਂ ਕੋਈ ਅੱਗੇ ਹੋਵੇ। ਇੱਕ ਵਪਾਰੀ ਕਿਸੇ ਵਪਾਰੀ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਸ ਤੋਂ ਅੱਗੇ ਹੋਵੇਗਾ। ਔਰ ਮੈਂ ਚਲੋ ਆਪਣੇ ਅਨੁਭਵ ਦੀ ਗੱਲ ਕਰਾਂ, ਇੱਕ ਰਾਗੀ ਕਿਸੇ ਰਾਗੀ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਹ ਰਾਗੀ ਉਸ ਤੋਂ ਅੱਗੇ ਹੈ। ਇੱਕ ਸੰਤ ਕਿਸੇ ਸੰਤ ਦੀ ਨਿੰਦਾ ਕਰੇ, ਵੱਲ ਸੰਤ ਨਿੰਦਾ ਕਰਦੇ ਨਹੀਂ, ਪਰ ਜਿਸ ਤਰ੍ਹਾਂ ਦੇ ਦੇਖੀਦੇ ਨੇ ਗੁਸਤਾਖੀ ਮਾਫ, ਤਾਂ ਸਮਝ ਲੈਣਾ ਉਹ ਸੰਤ ਉਸ ਤੋਂ ਅੱਗੇ ਹੋਵੇਗਾ, ਤਾਂ ਹੀ ਨਿੰਦਾ ਪਿਆ ਕਰਦਾ ਹੈ। ਨਿੰਦਾ ਹਮੇਸ਼ਾ ਉਸ ਦੀ ਹੁੰਦੀ ਹੈ ਜਿਹੜਾ ਉਸ ਤੋਂ ਅੱਗੇ ਹੋਵੇ। ਇੱਕ ਕਲਾਕਾਰ ਜਦ ਕਿਸੇ ਕਲਾਕਾਰ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਹ ਕਲਾਕਾਰ ਉਸ ਤੋਂ ਅੱਗੇ ਹੈ। ਜਿਹੜਾ ਹੈ ਹੀ ਪਿੱਛੇ ਉਹਦੀ ਨਿੰਦਾ ਕਰਨ ਦੀ ਕੀ ਲੋੜ ਹੈ, ਹੀ ਪਿੱਛੇ। ਨਿੰਦਾ ਕਰਕੇ ਉਸ ਨੂੰ ਪਿੱਛੇ ਸੁੱਟਣ ਦਾ ਮਤਲਬ ਹੁੰਦਾ ਹੈ। ਅਕਸਰ ਇਸ ਤਰ੍ਹਾਂ ਦੀ ਨਿੰਦਾ ਉਹ ਮਨੁੱਖ ਕਰਦੇ ਨੇ ਜੋ ਪਛੜੇ ਹੋਏ ਹੁੰਦੇ ਨੇ, ਔਰ ਅਕਸਰ ਨਿੰਦਾ ਉਹਨਾਂ ਦੀ ਆਉਂਦੀ ਹੈ ਜੋ ਬਹੁਤ ਅੱਗੇ ਹੁੰਦੇ ਨੇ, ਬਹੁਤ ਅੱਗੇ ਹੁੰਦੇ ਨੇ। ਰੱਜ ਕੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਜੋ ਹੈ ਨਿੰਦਾ ਹੁੰਦੀ। ਹੁਣ ਧਿਆਨ ਨਾਲ ਸੁਣਨਾ, ਨਿੰਦਾ ਸੁਣ ਕੇ ਜੋ ਖੁਸ਼ ਹੋਵੇ ਉਹ ਸੰਤ ਹੈ। ਨਿੰਦਾ ਸੁਣ ਕੇ ਜੋ ਦੁਖੀ ਹੋਵੇ ਤਾਂ ਸਮਝ ਲਓ ਜਿਹੜੀਆਂ ਬੁਰਾਈਆਂ ਬਿਆਨ ਕੀਤੀਆਂ ਜਾਂਦੀਆਂ ਨੇ ਉਹਦੇ 'ਚ ਹੋਣਗੀਆਂ, ਨਹੀਂ ਤੇ ਦੁਖੀ ਹੋਣ ਦਾ ਕੋਈ ਮਤਲਬ ਨਹੀਂ ਸੀ। ਇਹ ਦੂਜਾ ਮਨੋਵਿਗਿਆਨਕ ਨੁਕਤਾ, ਵਰਨਾ ਕਿਉਂ ਦੁਖੀ ਹੋਵੇ, ਕਰਦਾ ਕਰੇ ਪਿਆ, ਪਰ ਇਹ ਦੁਖੀ ਹੋਣ ਲੱਗ ਪਿਆ। ਨਿੰਦਾ ਸੁਣ ਕੇ ਜੋ ਦੁਖੀ ਹੋਵੇ ਸੰਸਾਰੀ ਹੈ, ਨਿੰਦਾ ਸੁਣ ਕੇ ਜੋ ਪ੍ਰਸੰਨ ਹੋਵੇ ਸੰਤ ਹੈ, ਭਗਤ ਹੈ।
ਗਿਆ।